ਓ ਚਾਚਾ ਸਿਆਂ, ਅਸੀਂ ਆ ਕੀ ਸੁਣੀ ਜਾਂਦੇ ਆ? ਐਤਕੀ ਵਾਰ ਮੋਦੀ ਸਰਕਾਰ, ਸੀਟਾਂ ਚਾਰ ਸੌ ਪਾਰ। ਓਏ ਤੂੰ ਆ ਕੀ ਲਾ ਰੱਖੀ ਆ? ਓਏ ਕਿਸੇ ਨੂੰ ਹੋਰ ਨੂੰ ਵੀ ਬਣ ਜਾਂਦੇ ਪੰਜ ਸਾਲ, ਤੂੰ ਰੈਸਟ ਕਰ ਲੈ ਹੁਣ, ਦਸ ਸਾਲ ਤਾਂ ਤੈਨੂੰ ਹੋ ਗਏ ਬਣੇ ਨੂੰ। ਓਏ ਮੈਂ ਨੀ ਇਹ ਗੱਲ ਕਹਿੰਦਾਗਾ, ਇਹ ਤਾਂ ਲੋਕ ਕਹਿੰਦੇ ਆ, ਲੋਕ ਮੈਨੂੰ ਪਿਆਰ ਹੀ ਬਹੁਤ ਕਰਦੇ ਆ। ਓਏ ਚਾਚਾ ਸਿਆਂ, ਅੱਛਾ ਇਹ ਗੱਲ ਆ, ਤੂੰ ਨੀ, ਤੈਨੂੰ ਲੋਕ ਕਹਿੰਦੇ ਆ ਇਹ। ਉਹ ਫੇਰ ਤਾਂ ਤੂੰ ਲੋਕਾਂ ਦੇ ਵਹਿਮ 'ਚ ਫਿਰਦਾਗਾ। ਉਹ ਕਿਵੇਂ ਚਾਚਾ ਸਾਹਿਬ, ਤੈਨੂੰ ਪਤਾ ਨਹੀਂ, ਲੋਕ ਤਾਂ ਵਹਿਮ ਕੱਢ ਵੀ ਦਿੰਦੇ ਆ। ਓਏ ਲੋਕ ਤਾਂ ਜੱਗ ਬੀਤੀਆਂ ਕਰਦੇ ਆ, ਸਾਡੇ ਨਾਲ ਤਾਂ ਹੱਡ ਬੀਤੀਆਂ ਹੋ ਗਈਆਂ। ਓਏ ਉਹ ਕਿਵੇਂ ਚਾਚਾ ਸਿੰਘ, ਜਦੋਂ ਦੋ ਹਜ਼ਾਰ ਬਾਈ ਚ ਵੋਟਾਂ ਪਾਈਆਂ ਸੀ, ਸਾਨੂੰ ਤਾਂ ਐਂ ਸੀ ਵੀ ਸਰਕਾਰ ਐਤਕੀ ਸਾਡੀ ਬਣਨੀ ਆ। ਚਾਚਾ ਸਾਹਿਬ, ਮੈਨੂੰ ਵੀ ਐਂ ਸੀ ਵੀ ਮੈਂ ਵੀ ਐਤਕੀ ਦੁਬਾਰੇ ਮੁੱਖ ਮੰਤਰੀ ਬਣ ਜੂਗਾ। ਓਏ ਫੇਰ ਕੀ ਬਣਿਆ? ਉਹ ਫੇਰ ਕੀ ਬਣਨਾ ਸੀ, ਉਹ ਵਹਿਮ ਲੋਕਾਂ ਨੇ ਕੱਢਤਾ। ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਬਾਨਵੇਂ ਸੀਟਾਂ ਤੇ ਝਾੜੂ ਫਿਰ ਗਿਆ।